ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਡਾਕਟਰਾਂ ਦੀ 3 ਦਿਨਾਂ ਦੀ ਹੜਤਾਲ ਤੋਂ ਬਾਅਦ ਐਸੋਸੀਏਸ਼ਨ ਦੀ ਸਰਕਾਰ ਨਾਲ ਹੋਈ ਮੀਟਿੰਗ, ਸਰਕਾਰ ਵੱਲੋਂ ਮੰਗਾਂ ਪੂਰੀਆਂ ਕਰਨ ਦਾ ਮਿਲਿਆ ਭਰੋਸਾ। ਹੜਤਾਲ ਤੇ ਬੈਠੇ ਡਾਕਟਰਾਂ ਨੇ ਦੱਸਿਆ, ਸਰਕਾਰ ਵੱਲੋਂ ਸੁਰੱਖਿਆ ਲਈ ਆਵੇਗਾ ਇੱਕ ਨਵਾਂ ਫਰੇਮਵਰਕ, ਜਿਸ ਵਿੱਚ ਬਜਟ ਮੁਤਾਬਿਕ ਤਾਇਨਾਤ ਹੋਣਗੇ ਸੁਰੱਖਿਆ ਗਾਰਡ। ਸਰਕਾਰ ਨੇ ਡਾਕਟਰਾਂ ਦੀਆਂ 1940 ਹੋਰ ਪੋਸਟਾਂ ਕੱਢਣ ਦਾ ਦਿੱਤਾ ਭਰੋਸਾ, ਆ ਸਕਦਾ ਹੈ ਇੱਕ ਹੋਰ ਨਵਾਂ ਬੈਚ, ਐਸੋਸੀਏਸ਼ਨ ਨੇ ਦਿੱਤੀ ਜਾਣਕਾਰੀ। ਸਰਕਾਰ ਨੇ ਐਸੋਸੀਏਸ਼ਨ ਨਾਲ ਹੋਈ ਬੈਠਕ ਵਿੱਚ ਸਾਲ 2021 ਵਿੱਚ ਰੋਕੀਆਂ ਤਰੱਕੀਆਂ ਨੂੰ ਕਰਨ ਦਾ ਦਿੱਤਾ ਭਰੋਸਾ। ਹੜਤਾਲ ਤੇ ਬੈਠੇ ਡਾਕਟਰਾਂ ਨੇ ਕਿਹਾ, ਸਰਕਾਰ ਨਾਲ ਸ਼ਾਂਤੀਪੂਰਨ ਢੰਗ ਨਾਲ ਹੋਈ ਬੈਠਕ, ਸ਼ਾਮ 6 ਵਜੇ ਤੱਕ ਲਿਖਤੀ ਰੂਪ ਵਿੱਚ ਮੰਗਾਂ ਦੇ ਜਵਾਬ ਆਉਣ ਦੀ ਕਰਨਗੇ ਉਡੀਕ। chandigarh ਵਿਖੇ ਸਰਕਾਰ ਨਾਲ ਪੰਜਾਬ ਭਵਨ ਵਿੱਚ ਕਿਸਾਨਾਂ ਨੇ ਕੀਤੀ ਮੀਟਿੰਗ, ਬਾਇਓ ਸੀਐਨਜੀ ਪਲਾਂਟ ਦੇ ਮੁੱਦੇ ਤੇ ਹੋਈ ਬੈਠਕ। ਸਰਕਾਰ ਨੇ ਮਾਹਰਾਂ ਦੀ ਮੌਜੂਦਗੀ ਵਿੱਚ ਸਾਂਝੀ ਕਮੇਟੀ ਬਣਾਉਣ ਦਾ ਦਿੱਤਾ ਭਰੋਸਾ, ਮੀਟਿੰਗ ਤੋਂ ਬਾਅਦ ਕੋਆਰਡੀਨੇਟਰ ਸੁਖਦੇਵ ਸਿੰਘ ਨੇ ਦਿੱਤੀ ਜਾਣਕਾਰੀ। ਕੈਬਨਿਟ ਮੰਤਰੀ amanarora ਨੇ ਦਿੱਤਾ ਬਿਆਨ, ਕਿਹਾ ਜੇ ਇਹਨਾਂ ਫੈਕਟਰੀਆਂ ਰਾਹੀਂ ਫੈਲਣਗੀਆਂ ਕੈਂਸਰ ਵਰਗੀਆਂ ਬਿਮਾਰੀਆਂ ਤਾਂ ਬੰਦ ਕਰਕੇ ਲਾਇਸੈਂਸ ਕੀਤੇ ਜਾਣਗੇ ਰੱਦ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਅੱਜ ਪਹੁੰਚੇ ਸ਼੍ਰੀ ਅਕਾਲ ਤਖਤ ਸਾਹਿਬ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨਾਲ ਕੀਤੀ ਮੁਲਾਕਾਤ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਨੇ ਦਿੱਤਾ ਵੱਡਾ ਬਿਆਨ, ਕਿਹਾ ਜਿਨ੍ਹਾਂ ਲੋਕਾਂ ਨੇ ਸਿੱਖ ਪੰਥ ਨਾਲ ਧੋਖਾ ਕੀਤਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਸਜ਼ਾ। ਜਲਾਲਾਬਾਦ ਵਿੱਚ ਲਗਾਇਆ ਜਾ ਰਿਹਾ ਵਿਕਲਾਂਗ ਬਿਰਧ ਸਹਾਇਤਾ ਕੈਂਪ, aamaadmiparty ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਸੋਸ਼ਲ ਮੀਡੀਆ ਰਾਹੀਂ ਦਿੱਤੀ ਜਾਣਕਾਰੀ। ਹਰਿਆਣਾ ਵਿੱਚ aamaadmiparty ਦੇ ਉਮੀਦਵਾਰਾਂ ਨੇ ਆਪੋ ਆਪਣੇ ਹਲਕਿਆਂ ਵਿੱਚ ਦਾਖਲ ਕੀਤੇ ਨਾਮਜ਼ਦਗੀ ਪੱਤਰ। ਰੋਹਤਕ ਤੋਂ ਬਿਜੇਂਦਰ ਸਿੰਘ ਹੁੱਡਾ ਨੇ ਪੰਜਾਬ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੀ ਮੌਜੂਦਗੀ ਵਿੱਚ ਭਰਿਆ ਨਾਮਜ਼ਦਗੀ ਪੱਤਰ। ਡੱਬਵਾਲੀ ਵਿਖੇ ਕੁਲਦੀਪ ਗਦਰਾਨਾ ਨੇ ਕੈਬਨਿਟ ਮੰਤਰੀ ਪ੍ਰੋਫੈਸਰ ਬਲਜਿੰਦਰ ਕੌਰ ਦੀ ਹਾਜ਼ਰੀ ਵਿੱਚ ਦਾਇਰ ਕੀਤਾ ਨਾਮਜ਼ਦਗੀ ਪੱਤਰ। ਥਾਨੇਸਰ ਤੋਂ ਕ੍ਰਿਸ਼ਨ ਬਜਾਜ ਨੇ ਪੰਜਾਬ ਲੋਕ ਸਭਾ ਮੈਂਬਰ ਰਾਜਕੁਮਾਰ ਚੱਬੇਵਾਲ ਦੀ ਹਾਜ਼ਰੀ ਵਿੱਚ ਭਰਿਆ ਨਾਮਜ਼ਦਗੀ ਪੱਤਰ। ਅਮਰੀਕਾ ਵਿੱਚ ਕਾਲੇ ਵਿਅਕਤੀ ਨੇ ਕਪੂਰਥਲਾ ਦੇ ਪੰਜਾਬੀ ਵਿਅਕਤੀ ਦਾ ਗੋਲੀਆਂ ਮਾਰ ਕੇ ਕੀਤਾ ਕਤਲ, ਪੁਲਿਸ ਨੇ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਪੰਜਾਬ ਵਿੱਚ ਸਮੂਹਿਕ ਛੁੱਟੀ ਤੇ ਚੱਲ ਰਹੇ ਬਿਜਲੀ ਕਾਮਿਆਂ ਵੱਲੋਂ ਅੱਜ ਵੀ ਲਗਾਤਾਰ ਕੀਤਾ ਗਿਆ ਧਰਨਾ ਪ੍ਰਦਰਸ਼ਨ।
ਮਾਛੀਵਾੜਾ ਵਿੱਚ ਬਿਜਲੀ ਕਾਮਿਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੈਨੇਜਮੈਂਟ ਖਿਲਾਫ ਕੀਤਾ ਗਿਆ ਧਰਨਾ ਪ੍ਰਦਰਸ਼ਨ, ਆਮ ਲੋਕਾਂ ਨੂੰ ਭਾਰੀ ਮੁਸ਼ਕਿਲਾਂ ਦਾ ਕਰਨਾ ਪੈ ਰਿਹਾ ਸਾਹਮਣਾ। chandigarh ਵਿਖੇ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦੀ ਸਮੂਹਿਕ ਛੁੱਟੀ ਕਾਰਨ ਲੋਕਾਂ ਨੇ ਗੁੱਸੇ ਵਿੱਚ ਆ ਕੇ ਕੀਤੀ ਬਿਜਲੀ ਗ੍ਰਿਡ ਦੀ ਭੰਨਤੋੜ। ਕੇਂਦਰ ਵੱਲੋਂ ਪੰਜਾਬ ਵਕਫ ਕਾਨੂੰਨ ਦੇ ਬਦਲਾਅ ਨੂੰ ਲੈ ਕੇ ਮੁਸਲਿਮ ਸੰਗਠਨ ਜਤਾ ਰਹੇ ਵਿਰੋਧ, ਮਲੇਰਕੋਟਲਾ ਵਿੱਚ ਕੀਤੀ ਗਈ ਵੱਡੀ ਪ੍ਰੈਸ ਕਾਨਫਰੰਸ। ਪਠਾਨਕੋਟ ਵਿਖੇ ਚੱਲ ਰਹੀ ਸੀ ਨਾਜਾਇਜ਼ ਮਾਈਨਿੰਗ, ਮਾਈਨਿੰਗ ਵਿਭਾਗ ਤੇ ਪੁਲਿਸ ਨੇ ਕੀਤੀ ਛਾਪੇਮਾਰੀ, ਪੁਲਿਸ ਨੂੰ ਦੇਖ ਕੇ ਨਾਜਾਇਜ਼ ਮਾਈਨਿੰਗ ਕਰਨ ਵਾਲੇ ਵਿਅਕਤੀ ਹੋਏ ਫਰਾਰ। ਕਮਿਸ਼ਨਰੇਟ ਪੁਲਿਸ ਜਲੰਧਰ ਵੱਲੋਂ 14 ਨਵੇਂ ਐਮਰਜੈਂਸੀ ਰਿਸਪੌਂਸ ਸਿਸਟਮ ਮੋਟਰਸਾਈਕਲਾਂ ਨੂੰ ਦਿੱਤੀ ਗਈ ਹਰੀ ਝੰਡੀ। 17 ਸਤੰਬਰ ਤੋਂ ਟੈਕਸ ਫ੍ਰੀ ਹੋ ਸਕਦਾ ਹੈ ਪੰਜਾਬ ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ, ਰੋਸ ਵਜੋਂ ਕਰਮਚਾਰੀ ਕਿਸੇ ਤੋਂ ਨਹੀਂ ਲੈਣਗੇ ਟੈਕਸ, punjab ਟੋਲ ਯੂਨੀਅਨ ਦਾ ਮੀਟਿੰਗ ਤੋਂ ਬਾਅਦ ਵੱਡਾ ਐਲਾਨ। ਸੰਗਰੂਰ ਵਿਖੇ ਆਪਸੀ ਰੰਜਿਸ਼ ਦੇ ਚੱਲਦੇ ਕੁੜੀ ਦੇ ਨਾਮ ਤੇ ਜਾਅਲੀ ਆਈਡੀ ਬਣਾ ਕੇ ਬੁਲਾਇਆ ਮੁੰਡਾ, ਬਦਮਾਸ਼ਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਕੀਤੀ ਵੱਢ ਟੁੱਕ, ਹਸਪਤਾਲ ਵਿੱਚ ਮੁੜ ਤੋਂ ਕੀਤਾ ਹਮਲਾ। ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਮੁੱਖ ਸਾਜ਼ਿਸ਼ਕਰਤਾ ਰਮਨਜੀਤ ਰੋਮੀ ਨੂੰ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਵਿੱਚ ਕੀਤਾ ਗਿਆ ਸ਼ਿਫਟ, ਭਾਰੀ ਸੁਰੱਖਿਆ ਹੇਠ ਲਿਜਾਇਆ ਗਿਆ ਜੇਲ੍ਹ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ Jagbani ਟੀਵੀ ਦੇ ਨਾਲ।